ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Raju kanakwalia Facebook page ਤੇ Raju kanakwalia YouTube channel ਦੇ ਉੱਪਰ। ਸੋ ਦੋਸਤੋ, ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਖੂਨਦਾਨ, ਵਿਸ਼ਵ ਖੂਨਦਾਨ ਕੈਂਪ ਅੱਜ ਜੋ ਮਨਾਇਆ ਜਾ ਰਿਹਾ ਹੈ ਵਿਸ਼ਵ ਦੇ ਵਿੱਚ, ਖੂਨਦਾਨੀ ਨੇ ਜੋ ਅੱਜ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਜੀ, ਤੇ ਖੂਨਦਾਨ ਕਰਨ ਵਾਲਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਸੋ ਅੱਜ ਸਾਡੀ ਟੀਮ ਦੇ ਬੰਦੇ, ਟੀਮ ਦੇ ਮੈਂਬਰ ਨੇ ਜੋ ਪਟਿਆਲਾ ਵਿਖੇ ਖੂਨਦਾਨ ਕਰਵਾਉਣ ਵਾਸਤੇ ਜਾ ਰਹੇ ਨੇ। ਸੋ ਅੱਜ ਤੁਹਾਨੂੰ ਮਿਲਾਉਂਦੇ ਹਾਂ ਕਿਹੜੇ ਕਿਹੜੇ ਬਾਈ ਜਾ ਰਹੇ ਨੇ। ਇਹ ਪਾਰਕ ਹਸਪਤਾਲ ਦੇ ਵਿੱਚ ਅੱਜ ਖੂਨਦਾਨ ਕਰਨ ਗਏ ਸੀ ਜੀ ਅਸੀਂ। ਸੋ ਇੱਕ ਤਾਂ ਆਪਣੇ ਰਣਧੀਰ ਸਿੰਘ ਜੀ ਨੇ ਬਾਈ, ਧੀਰਾ ਫੌਜੀ ਜੀ, ਡਾਕਟਰ ਰਾਮ ਕੁਮਾਰ ਜੀ, ਸਾਡਾ ਬਿੰਦਰ ਬਾਈ ਤੇ ਰਵੀ ਬਾਈ ਤੇ ਕਾਲਾ ਬਾਈ ਇੱਕ ਸਾਡਾ, ਤੇ ਦਾਸ ਵੀ ਗਿਆ ਸੀਗਾ ਜੀ, ਮੈਂ ਵੀ ਸੀਗਾ ਨਾਲ ਹੀ। ਸੋ ਕਾਫੀ ਟਾਈਮ ਹੋ ਗਿਆ ਸੀ ਖੂਨਦਾਨ ਕਰਾਇਆ ਨਹੀਂ ਸੀਗਾ ਹੁਣ। ਸੋ ਅੱਜ ਵਿਸ਼ਵ ਖੂਨਦਾਨ ਜੋ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਦੇ ਵਿੱਚ ਅੱਜ ਪਟਿਆਲਾ ਪਾਰਕ ਹਸਪਤਾਲ ਦੇ ਵਿੱਚ ਅਸੀਂ ਖੂਨਦਾਨ ਕਰਨ ਗਏ ਸੀਗੇ ਜੀ, ਪੰਜ ਬੰਦੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਖੂਨਦਾਨ ਕਰਿਆ ਕਰੋ। ਕਾਲਾ ਬਾਈ ਹੈ ਸਾਡਾ, ਰਵੀ ਬਾਈ ਹੈ ਨਾਲ ਬੈਠਾ। ਖੂਨਦਾਨ ਕਰਿਆ ਕਰੋ ਸਾਰਿਆਂ ਨੂੰ, ਜੋ ਕਿ ਕਿਸੇ ਦੀ ਜਾਨ ਬਚ ਸਕੇ ਜੀ। ਤੇ ਖੂਨਦਾਨ ਕਰਨ ਨਾਲ ਤੁਹਾਡੇ ਸਰੀਰ ਦੇ ਵਿੱਚ ਨਵਾਂ ਖੂਨ ਜੋ ਬਣਦਾ, ਸੈੱਲ ਵਗੈਰਾ ਨਵੇਂ ਬਣਦੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਵੱਧ ਚੜ੍ਹ ਕੇ ਖੂਨਦਾਨ ਕਰਿਆ ਕਰੋ। ਤੇ ਅੱਜ ਖੂਨਦਾਨ ਕਰਿਆ ਜੀ ਆਪਾਂ ਨੇ ਵੀ। ਵਿਸ਼ਵ ਖੂਨਦਾਨ ਜੋ ਅੱਜ ਦਿਵਸ ਮਨਾਇਆ ਜਾ ਰਿਹਾ ਜੀ ਆਲ ਵਰਲਡ ਦੇ ਵਿੱਚ ਹੀ। ਸੋ ਇਹ ਨੇ ਸਾਡੇ ਰਵੀ RGK TV ਵਾਲੇ। ਤੇ ਸਾਰਿਆਂ ਦੇ ਵੱਲੋਂ ਇੱਕ ਇੱਕ ਬੋਤਲ ਹੈ ਜੋ ਇੱਕ ਇੱਕ ਬੈਗ ਹੈ, ਹੈਗਾ। ਕਾਲਾ ਬਾਈ ਹੈ ਸਾਡਾ।
ਰੁਕ ਜਾ ਰਵੀ ਨੂੰ।
ਤੇ ਬੇਨਤੀ ਹੈ ਜੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਤਾਂ ਜੋ ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕੇ। ਤੇ ਵਿਸ਼ਵ ਖੂਨਦਾਨ ਜੋ ਅੱਜ ਮਨਾਇਆ ਜਾ ਰਿਹਾ ਜੀ। ਕਿਵੇਂ ਲੱਗ ਰਿਹਾ? ਠੀਕ ਲੱਗ ਰਿਹਾ?